ਸਰਦਾਰ ਬਲਦੇਵ ਸਿੰਘ ਗਗੜਾ, ਸਰਦਾਰ ਬਲਦੇਵ ਸਿੰਘ ਗਗੜਾ। ਸਰਦਾਰ ਸਿਮਰਨਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ। ਜੀਤ ਸਿੰਘ ਮਾਨ, ਸਰਦਾਰ ਸਿਮਰਨਜੀਤ ਸਿੰਘ ਮਾਨ। ਜਿੱਤੂਗਾ ਬਈ ਜਿੱਤੂਗਾ। ਜਿੱਤੂਗਾ ਬਈ ਜਿੱਤੂਗਾ। ਦੀਪ ਸਿੱਧੂ ਤੇਰੀ ਸੋਚ ਤੇ। ਸਰਦਾਰ ਬਲਦੇਵ ਸਿੰਘ ਗਗੜਾ, ਸਰਦਾਰ ਬਲਦੇਵ ਸਿੰਘ ਗਗੜਾ, ਸਰਦਾਰ ਬਲਦੇਵ ਸਿੰਘ ਗਗੜਾ, ਸਰਦਾਰ ਬਲਦੇਵ ਸਿੰਘ ਗਗੜਾ। ਜਿੱਤੂਗਾ ਬਈ ਜਿੱਤੂਗਾ। ਚਿੱਟਾ ਸਮੈਕ ਚੱਕ ਦਿਆਂਗੇ। ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਤਖਤ ਬਦਲ ਦਿਆਂਗੇ, ਤਾਜ ਬਦਲ ਦਿਓ। ਬਦਲ ਦਿਓ। ਤਾਜ ਬਦਲ ਦਿਓ। ਚਿੱਟਾ ਸਮੈਕ ਚੱਕ ਦਿਆਂਗੇ।
ਨਹੀਂ, ਨਹੀਂ ਪਾਉਣਾ ਦਾ।
ਮਾਈ ਗੋਦੜੀ ਦੀ ਪਵਿੱਤਰ ਜਗ੍ਹਾ ਜੋ ਗੁਰੂ ਸਥਾਨ ਹੈ, ਇਸ 'ਤੇ ਖੜ੍ਹ ਕੇ ਜੋ ਤੁਹਾਡੇ ਨਾਲ ਵਾਅਦੇ ਕੀਤੇ ਆ, ਸਾਡੀ ਇੱਥੋਂ ਦੀ ਜਥੇਬੰਦੀ ਨੂੰ ਕਿਹਾ ਸੀ ਕਿ ਤੁਹਾਡਾ ਉਮੀਦਵਾਰ ਕੌਣ ਆ, ਵਿਖਾਓ। ਸੋ ਅੱਜ ਇੱਥੋਂ ਦੀ ਜਥੇਬੰਦੀ ਨੇ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਵਾਏ ਆ। ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸਾਨੂੰ ਆਪ ਜੀ ਦੇ ਦਰਸ਼ਨ ਦੇ ਕੇ ਤੇ ਇਸ਼ਾਰੇ ਕਰ ਰਹੇ ਆ ਕਿ ਕੋਹੜ ਮਗਰੋਂ ਲਾਹੋ। ਸੋ ਅਸੀਂ ਜੇ ਜਿੱਤ ਗਏ ਤੇ ਸੰਗਤ ਨੂੰ, ਇੱਥੋਂ ਦੀ ਜਥੇਬੰਦੀ ਨੂੰ ਉਲਾਂਭਾ ਨਹੀਂ ਆਉਣ ਦਿਆਂਗੇ।
ਸ਼ੁਕਰੀਆ। ਸ਼ੋ ਕੀਤਾ ਤੁਸੀਂ, ਕਿਸ ਬੇਸ ਤੇ ਕੱਢਿਆ?
ਅਸੀਂ ਸਾਰੇ ਫਰੀਦਕੋਟ ਲੋਕ ਸਭਾ ਹਲਕੇ ਦੇ ਸਮੂਹ ਵੋਟਰ ਸਾਹਿਬਾਨ ਨੂੰ ਅਪੀਲ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਸਰਦਾਰ ਬਲਦੇਵ ਸਿੰਘ ਗਗੜਾ ਉਮੀਦਵਾਰ ਨੇ। 1 ਜੂਨ ਨੂੰ ਉਹਨਾਂ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ ਭੇਜੋ, ਤਾਂ ਕਿ ਜਿਹੜੇ ਪੰਜਾਬ ਦੇ ਤਮਾਮ ਮਸਲੇ ਨੇ, ਚਾਹੇ ਨਸ਼ੇ ਦਾ, ਚਾਹੇ ਬੇਰੁਜ਼ਗਾਰੀ ਦਾ, ਚਾਹੇ ਕਿਸਾਨਾਂ ਦਾ, ਚਾਹੇ ਵਪਾਰੀਆਂ ਦਾ, ਚਾਹੇ ਮਜ਼ਦੂਰਾਂ ਦਾ, ਉਹਨਾਂ ਦੀ ਆਵਾਜ਼ ਨੂੰ ਦਿੱਲੀ ਤੱਕ ਬੁਲੰਦ ਕੀਤਾ ਜਾ ਸਕੇ।
Thank you sir. ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਪਾਰਟੀ ਵੱਲੋਂ ਇਹਨਾਂ ਨੇ ਵੀ ਆਪਣਾ ਪੱਖ ਰੱਖਿਆ ਹੈ। ਦੇਖੋ, ਪਾਰਟੀਆਂ ਪੱਖ ਰੱਖਦੀਆਂ ਹਨ, ਉਸੇ ਤਰ੍ਹਾਂ ਇਹਨਾਂ ਨੇ ਵੀ ਆਪਣਾ ਪੱਖ ਰੱਖਿਆ ਹੈ। ਕਮੀਆਂ ਗਿਣਾਈਆਂ ਹਨ ਸਰਕਾਰਾਂ ਵਿੱਚ। ਸਰਕਾਰਾਂ ਆ ਰਹੀਆਂ ਹਨ, ਜਾ ਰਹੀਆਂ ਹਨ, ਪਰ ਚੇਂਜਿੰਗ ਵੀ ਲਿਆਈ ਜਾਵੇ, ਦਾਅਵੇ ਕਰ ਰਿਹਾ ਹੈ। ਦੇਖੋ ਅੱਗੇ ਰਿਜ਼ਲਟ ਕੀ ਆਉਂਦੀਆਂ, ਨਤੀਜੇ ਕੀ ਆਉਂਦੇ ਹਨ, ਇਹ ਆਪਾਂ ਤੁਹਾਨੂੰ ਦੱਸਦੇ ਰਵਾਂਗੇ।